ਅਮਰੀਕ ਸਿੰਘ ਦੀ ਪਤਨੀ ਦੀ ਮੌਤ, ਸੰਸਕਾਰ ਕਰਨ ਤੋਂ ਨਾ ਕਰਤੀ ਜੀ ਉਹਨਾਂ ਨੇ, ਕੀ ਕਾਰਨ ਸੀਗੇ?
ਪਹਿਲੀ ਗੱਲ ਤਾਂ ਮੈਂ ਚੰਦੀ ਸਾਹਿਬ ਇਹ ਦੱਸਣਾ ਚਾਹੂੰਗਾ ਕਿ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਇਹਨਾਂ ਦੀ ਜਿਹੜੀ ਮੁਲਾਜ਼ਮਾਂ ਦੀ ਜਥੇਬੰਦੀ ਹੈ ਉਹ ਬਹੁਤ ਮਜ਼ਬੂਤ ਹੈ ਔਰ ਇਹ ਜਥੇਬੰਦੀ ਅੱਜ ਤੋਂ ਨਹੀਂ, ਬਹੁਤ ਪਹਿਲਾਂ ਤੋਂ ਹੈ।
ਜੀ, ਜੀ, ਹੂੰ
ਮੇਰੇ ਯਾਦ ਹੈ ਕਿਸੇ ਜ਼ਮਾਨੇ 'ਚ ਸਾਡੇ ਜ਼ਿਲ੍ਹੇ ਦੇ ਵਿੱਚ ਪਿੰਡ ਪੈਂਦਾ ਸੇਲਵਰਾ,
ਹੂੰ
ਸੇਲਵਰਾ ਦੇ ਵਿੱਚੋਂ ਇੱਕ ਬੰਦਾ ਉੱਥੇ ਕਲੈਰੀਕਲ ਜੌਬ ਦੇ ਵਿੱਚ ਗਿਆ ਸੀ ਤੇ ਨਾਂ ਸੀ ਉਹਦਾ ਰੂਪ ਸਿੰਘ ਰੂਪਾ ਉਹ ਰੂਪ ਸਿੰਘ ਰੂਪਾ ਉਸ ਯੂਨੀਅਨ 'ਚ ਸਰਗਰਮ ਸੀ ਤੇ ਬਾਅਦ ਦੇ ਵਿੱਚ ਫਿਰ ਉਹ ਉਹਨਾਂ ਦਾ ਪ੍ਰੈਜ਼ੀਡੈਂਟ ਬਣ ਗਿਆ ਸੀ।
ਜੀ। ਹੂੰ
ਖਾੜਕੂਬਾਦ ਦੇ ਦੌਰ ਦੇ ਵਿੱਚ ਉਹਦੇ ਤੇ ਹਮਲਾ ਵੀ ਹੋਇਆ ਸੀ ਤੇ ਉਹ ਇਸ ਦੇਸ਼ ਨੂੰ ਛੱਡ ਕੇ ਅਮਰੀਕਾ ਚਲਾ ਗਿਆ ਸੀ ਪਰ ਬਾਅਦ ਵਿੱਚ ਮੇਰੇ ਯਾਦ ਹੈ ਕਿ ਸਾਡੇ ਤਲਵੰਡੀ ਸਾਬੋ ਦਮਦਮਾ ਸਾਹਿਬ ਵਿਖੇ ਜਿਹੜੇ ਬੋਪਾ ਰਾਏ ਸਾਹਿਬ ਹੁੰਦੇ ਸੀ, S S Boparai vice chancellor ਹੁੰਦੇ ਸੀ ਪੰਜਾਬੀ ਯੂਨੀਵਰਸਿਟੀ ਦੀ, ਤੇ ਉਹਨਾਂ ਨੇ ਇੱਕ ਗੱਲ ਵਧੀਆ ਕੀਤੀ ਸੀ ਕਿ ਪਿੰਡਾਂ ਦੇ ਵਿੱਚੋਂ ਜਿਹੜੇ ਹੈਗੇ ਆ ਨਾ ਟੈਲੈਂਟ ਲੱਭੀ ਜਾਵੇ ਉਹ ਬੱਚੇ ਜਿਹੜੇ ਦਿਮਾਗੀ ਤੌਰ ਤੇ ਇੰਟੈਲੀਜੈਂਟ ਹੈ ਲੇਕਿਨ ਉਹਨਾਂ ਦੇ ਕੋਲੇ ਕੋਈ ਸਾਧਨ ਨਹੀਂ ਹੈ ਕਿ ਉਹ ਪੜ੍ਹਾਈ ਆਪਦੀ ਜਾਰੀ ਰੱਖ ਸਕਣ, ਉਹਨਾਂ ਬੱਚਿਆਂ ਨੂੰ ਪਿਕਅਪ ਕੀਤਾ ਜਾਵੇ ਤੇ ਉਹਨਾਂ ਨੂੰ ਫਿਰ ਪੜ੍ਹਾਇਆ ਜਾਵੇ।
ਜੀ। ਹੂੰ ਜੀ, ਹੂੰ ਜੀ।
ਇਸ ਮਕਸਦ ਨੂੰ ਲੈ ਕੇ ਉਹਨਾਂ ਨੇ ਇੱਥੇ ਯਾਦਵਿੰਦਰਾ ਇੰਜੀਨੀਅਰਿੰਗ ਕਾਲਜ ਖੋਲ੍ਹ ਦਿੱਤਾ ਸੀ ਤਲਵੰਡੀ ਸਾਬੋ, ਜਿਹੜਾ ਅੱਜ ਵੀ ਚੱਲਦਾ ਹੈ।
ਹੂੰ
ਤੇ ਉਹਦੇ ਵਾਸਤੇ ਜਿਹੜਾ ਉਹਨਾਂ ਨੇ ਕੰਮ ਕੀਤਾ ਸੀ, ਉਹਨਾਂ ਨੇ ਦੇਸ਼ ਵਿਦੇਸ਼ ਦੇ ਵਿੱਚ ਬੈਠੇ ਪੰਜਾਬੀ ਭਾਈਚਾਰੇ ਨੂੰ ਬੇਨਤੀ ਕੀਤੀ ਸੀ ਕਿ ਤੁਸੀਂ ਆਹ ਸਾਧਾਂ ਫਕੀਰਾਂ ਨੂੰ ਦੇਣ ਦੀ ਬਜਾਏ ਨਾ ਪੈਸਾ ਇਸ ਕਾਲਜ ਨੂੰ ਦਿਓ, ਤੇ ਲੋਕਾਂ ਨੇ ਦਿਲ ਖੋਲ ਕੇ ਪੈਸਾ ਦਿੱਤਾ ਸੀ ਤੇ ਰੂਪ ਸਿੰਘ ਰੂਪਾ ਉਹਨਾਂ ਵਿੱਚੋਂ ਇੱਕ ਸੀ ਜਿਹੜੇ ਬੰਦੇ ਨੇ ਇਹ ਮੁਹਿੰਮ ਚਲਾਈ ਸੀ, ਪ੍ਰੇਰਿਆ ਸੀ ਸਾਡੇ ਭਾਈਚਾਰੇ ਦੇ ਲੋਕਾਂ ਨੂੰ ਕਿ ਯਾਰ ਆਪਾਂ ਦਾਨ ਦੇਣਾ ਤਾਂ ਇੱਧਰ ਦੇਈਏ, ਦਸਵੰਧ ਆਇਆ ਅਸਲ ਦੇ ਵਿੱਚ ਕਿ ਵਿੱਦਿਆ ਦਾਨ ਕੀਤੀ ਜਾਵੇ।
ਹੂੰ ਜੀ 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 ਹੂੰ
ਤੇ ਚੰਦੀ ਸਾਹਿਬ ਫਿਰ ਉਦੋਂ ਕੀ ਹੁੰਦਾ ਸੀਗਾ ਵੀ ਦਸਵੀਂ ਜਮਾਤ ਵਾਲੇ ਜਿਹੜੇ ਇੰਟੈਲੀਜੈਂਟ ਬੱਚੇ ਹੁੰਦੇ ਸੀ ਉਹਨਾਂ ਨੂੰ ਚੱਕਿਆ ਜਾਂਦਾ ਪਿੰਡਾਂ ਚੋਂ, ਜਿਨ੍ਹਾਂ ਦਾ ਪਿਛੋਕੜ ਪੇਂਡੂ ਹੋਵੇ, ਬਾਹਰਲਾ ਨਹੀਂ, ਉੱਥੋਂ ਉਹਨਾਂ ਬੱਚਿਆਂ ਨੂੰ ਕਿਹਾ ਜਾਂਦਾ ਕਿ ਆਓ ਤੁਸੀਂ, ਉਹਨਾਂ ਨੂੰ ਚੱਕ ਕੇ ਜਿਹੜਾ ਹੈਗਾ ਪਲੱਸ ਟੂ ਕਰਵਾਈ ਜਾਂਦੀ, ਪਲੱਸ ਟੂ ਦੇ ਵਿੱਚ ਉਹਨਾਂ ਨੂੰ ਅੰਗਰੇਜ਼ੀ ਦੇ ਵਿੱਚ ਪੂਰੀ ਮੁਹਾਰਤ ਮੁਹੱਈਆ ਕਰਵਾਈ ਜਾਂਦੀ ਤੇ ਉਹ ਤੋਂ ਬਾਅਦ ਫਿਰ ਉਹਨਾਂ ਨੂੰ ਇੰਜੀਨੀਅਰਿੰਗ ਦੇ ਵਿੱਚ ਦਾਖਲਾ ਦਿੱਤਾ ਜਾਂਦਾ, ਸਿੱਧਾ ਦਸਵੀਂ ਚੋਂ ਇੰਜੀਨੀਅਰਿੰਗ ਦਾ ਉਹਨਾਂ ਦਾ ਬੇਸ ਬਣਾ ਦਿੱਤਾ ਜਾਂਦਾ ਸੀ, ਇੰਜੀਨੀਅਰਿੰਗ ਬਣਦੇ।
ਜੀ, ਹੂੰ ਜੀ, ਹੂੰ
ਅਗਲੇ ਉਹਨਾਂ ਨਾਲ ਇੱਕ ਜਿਹੜਾ ਹੈਗਾ ਇਕਰਾਰਨਾਮਾ ਲਿਖਿਆ ਜਾਂਦਾ ਸੀ ਕਿ ਤੁਹਾਨੂੰ ਮੁਫਤ ਪੜ੍ਹਾਇਆ ਜਾਂਦਾ, ਮੁਫਤ ਤੁਹਾਨੂੰ ਲੰਗਰ ਪਾਣੀ ਦਿੱਤਾ ਜਾਂਦਾ, ਮੁਫਤ ਰਿਹਾਇਸ਼ ਦਿੱਤੀ ਜਾਂਦੀ ਹੈ, ਜਦੋਂ ਤੁਸੀਂ ਨੌਕਰੀ ਤੇ ਲੱਗ ਗਏ ਉਦੋਂ ਤੁਸੀਂ ਇਹ ਪੈਸਾ ਕਿਸ਼ਤਾਂ 'ਚ ਵਾਪਸ ਕਰੋਗੇ ਤਾਂ ਕਿ ਥੋਥੋਂ ਬਾਅਦ ਆਉਣ ਵਾਲੇ ਬੱਚੇ ਆ ਜਿਹੜੇ ਉਹ ਵੀ ਪੜ੍ਹਦੇ ਰਹਿਣ।
ਜੀ, ਜੀ, ਬਿਲਕੁਲ।
ਇਹ ਮਤਲਬ ਮੈਂ ਤੁਹਾਨੂੰ ਇਹ ਕਹਾਣੀ ਤਾਂ ਸੁਣਾਈ ਹੈ ਕਿ ਇਹ ਉਹ ਦੌਰ ਸੀ ਜਦੋਂ ਬੋਪਾ ਰਾਏ ਸਾਹਿਬ ਇਸ ਯੂਨੀਵਰਸਿਟੀ ਦੇ, ਪੰਜਾਬੀ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਹੁੰਦੇ ਸੀ ਤੇ ਉਹਦਾ ਮੁੱਢ ਬੱਝਿਆ ਸੀ ਪੀਏਯੂ ਚੋਂ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਰੂਪ ਸਿੰਘ ਰੂਪਾ ਹੁੰਦੇ ਸੀ। ਤੇ ਮੇਰੇ ਲਈ ਇਹ ਵੀ ਮਤਲਬ ਜਿਹੜੀ ਹੈਗੀ ਜਾਣਕਾਰੀ ਤੁਹਾਨੂੰ ਦੱਸਣੀ ਜ਼ਰੂਰੀ ਹੈ ਕਿ ਕੁਝ ਬਾਬੇ ਜਿਹੜੀਆਂ ਵੱਖ-ਵੱਖ ਸੰਸਥਾਵਾਂ ਹੈ, ਸਿੱਖ ਸੰਸਥਾਵਾਂ, ਇਹਨਾਂ ਸੰਸਥਾਵਾਂ ਨੇ ਵੀ ਫਿਰ ਜਿਹੜੀ ਹੈਗੀ ਆ ਇਸ ਗੱਲ ਨੂੰ ਦੇਖਦਿਆਂ ਹੋਇਆਂ ਕਿ ਅਸੀਂ ਵੀ ਕੋਈ ਪੁੰਨਦਾਨ 'ਚ ਦਸਵੰਧ 'ਚ ਹਿੱਸਾ ਪਾਈਏ, ਉਹਨਾਂ ਨੇ ਵੀ ਉਹਦੇ ਵਾਸਤੇ ਪੈਸਾ ਦਿੱਤਾ ਸੀ।
ਜੀ।
ਸੋ ਇਹ ਜਥੇਬੰਦੀ ਜਦੋਂ ਆਪਾਂ ਗੱਲ ਕਰਦੇ ਹਾਂ ਬਹੁਤ ਮਜ਼ਬੂਤ ਆ, ਬੜੀ ਤਕੜੀ ਹੈ। ਹੁਣ ਹੋਇਆ ਕੀ, ਇਸ ਜਥੇਬੰਦੀ ਦਾ ਇੱਕ ਲੀਡਰ ਹੈ ਅਮਰੀਕ ਸਿੰਘ।
ਹੂੰ
ਇੱਥੇ ਕਿਉਂਕਿ ਇਸ ਜਥੇਬੰਦੀ ਦੇ ਵਿੱਚ ਜਿਹੜੀ ਜਿਹੜੀ ਆਪਣੀ ਤੁਹਾਡੀ ਯੂਨੀਵਰਸਿਟੀ ਹੈ, ਇਸ ਯੂਨੀਵਰਸਿਟੀ ਦੇ ਵਿੱਚ ਕਈ ਹੋਸਟਲ ਹੈ, ਰੈਸਟ ਹਾਊਸ ਵਗੈਰਾ ਵੀ ਹੈ, ਪੋਲੀਟੀਕਲ ਬੰਦੇ ਅਫਸਰ ਜਾ ਕੇ ਉੱਥੇ ਰਹਿਣਾ ਸ਼ੁਰੂ ਕਰ ਦਿੰਦੇ ਹੈ।
ਹੂੰ ਹੂੰ
ਪਿਛਲੇ ਦਿਨਾਂ ਦੇ ਵਿੱਚ ਤੁਹਾਨੂੰ ਪਤਾ ਵੀ ਇਸ ਵੇਲੇ ਆਮ ਆਦਮੀ ਪਾਰਟੀ ਨੇ ਆਪਣਾ ਹੈੱਡਕੁਆਟਰ ਲੁਧਿਆਣੇ ਨੂੰ ਬਣਾਇਆ ਹੋਇਆ ਹੈ, ਕਿਉਂਕਿ ਸੁਪਰੀਮੋ ਸਾਹਿਬ ਨੂੰ ਰਾਜ ਸਭਾ 'ਚ ਭੇਜਣਾ ਹੈ ਤੇ ਉਹ ਰਾਜ ਸਭਾ 'ਚ ਤਾਂ ਜਾਣਗੇ ਜੇ ਸੰਜੀਵ ਅਰੋੜਾ ਸਾਹਿਬ, ਉਹ ਜਿਹੜੀ ਉਪਚੋਣ ਹੋ ਰਹੀ ਹੈ ਲੁਧਿਆਣਾ ਪੱਛਮੀ ਦੀ, ਜਿੱਥੋਂ ਗੋਗੀ ਸਾਹਿਬ ਦੀ ਮੌਤ ਹੋਣ ਕਾਰਨ ਸੀਟ ਖਾਲੀ ਹੋਈ ਹੈ, ਉੱਥੋਂ ਜਿੱਤਦੇ ਹੈ।
ਜੀ
ਤਾਂ ਤਾਂ ਇਹ ਸੀਟ ਹਰ ਹਾਲ ਜਿੱਤਣੀ ਹੈ, ਇਹਦਾ ਉਹ ਫੈਸਲਾ ਕਰੀ ਬੈਠੇ ਆਪਣੇ ਪੱਧਰ ਤੇ, ਤੇ ਉਹਨਾਂ ਨੇ ਆਪਣੀ ਸਾਰੀ ਤਾਕਤ ਝੋਕ ਦਿੱਤੀ ਹੈ।
ਜੀ ਹੂੰ
ਲਓ ਜੀ, ਇਸੇ ਦੌਰਾਨ ਉੱਥੇ ਇੱਕ ਵਿਅਕਤੀ ਜਿਹੜਾ ਕਿਸੇ ਕਾਰਪੋਰੇਸ਼ਨ ਜਾਂ ਬੋਰਡ ਦਾ ਕੋਈ ਡਿਪਟੀ ਚੇਅਰਮੈਨ ਹੈ, ਆਮ ਆਦਮੀ ਪਾਰਟੀ ਨਾਲ ਜੁੜਿਆ ਹੋਇਆ ਹੈ, ਤੇ ਉਹਦਾ ਨਾਂ ਹੈਗਾ ਪਰਮਵੀਰ ਸਿੰਘ ਪ੍ਰਿੰਸ।
ਜੀ ਹੂੰ
ਉਹ ਪਰਮਵੀਰ ਸਿੰਘ ਪ੍ਰਿੰਸ ਉੱਥੇ ਕਿਸੇ ਇਤਰਾਜ਼ਯੋਗ ਸਥਿਤੀ ਦੇ ਵਿੱਚ ਦੇਖ ਲਿਆ ਅਮਰੀਕ ਸਿੰਘ ਨੇ ਆਪਣੀ ਗੱਡੀ ਦੇ ਵਿੱਚ ਹੀ।
ਜੀ ਹਾਂ ਹਾਂ
ਤੇ ਯੂਨੀਵਰਸਿਟੀ ਜਿਹੜਾ ਵਿੱਦਿਆ ਦਾ ਮੰਦਰ ਹੁੰਦਾ, ਵਿੱਦਿਆ ਦੇ ਮੰਦਰ ਦੇ ਵਿੱਚ ਆਚਰਨਹੀਨਤਾ ਔਰ ਬੰਦਾ ਇਤਰਾਜ਼ਯੋਗ ਪ੍ਰਸਥਿਤੀਆਂ ਦੇ ਵਿੱਚ ਕਿਸੇ ਫੀਮੇਲ ਦੇ ਨਾਲ ਦੇਖਿਆ ਜਾਵੇ, ਚੰਦੀ ਸਾਹਿਬ ਇਹਨੂੰ ਕਿਵੇਂ ਬਰਦਾਸ਼ਤ ਕਰੂਗਾ ਬੰਦਾ?
ਬਿਲਕੁਲ ਜੀ।
ਜਿਨ੍ਹਾਂ ਦੇ ਬੱਚੇ ਵੀ ਉੱਥੇ ਪੜ੍ਹਦੇ ਆ, ਜਿਨ੍ਹਾਂ ਦੀਆਂ ਧੀਆਂ ਭੈਣਾਂ ਵੀ ਉੱਥੇ ਰਹਿੰਦੇ ਆ, ਉਹਨਾਂ ਦੇ ਮਾਪੇ ਵੀ ਉੱਥੇ ਰਹਿੰਦੇ ਆ, ਉਹ ਵਿੱਦਿਆ ਦਾ ਮੰਦਰ ਹੋਵੇ ਤੇ ਉੱਥੇ ਗੰਦ ਪਵੇ ਤੇ ਉਹਨੂੰ ਬਰਦਾਸ਼ਤ ਕਿਵੇਂ ਹੋਊਗਾ?
ਹੂੰ ਹੂੰ ਜੀ
ਅਮਰੀਕ ਸਿੰਘ ਹੋਰਾਂ ਨੇ ਜੀ ਉੱਤੇ ਰੌਲਾ ਪਾ ਲਿਆ ਕਿ ਇਹ ਗੱਲ ਗਲਤ ਹੈ, ਪਾਬੰਦੀ ਲਾਓ ਇਸ ਬੰਦੇ ਦੇ ਉੱਤੇ, ਇੱਥੇ ਆ ਲੜਕੀ ਹੈ।
ਜੀ
ਲਓ ਜੀ, ਰਾਜ ਭਾਗ ਜੀ ਦਾ ਹੁੰਦਾ, ਕਹਿੰਦੇ ਹੁੰਦੇ ਨੇ ਵੀ ਤਕੜੇ ਦਾ ਸੱਤੀ ਵੀਹੀ ਸੌ। ਉਹਨਾਂ ਨੇ ਕਿਹਾ ਵੀ ਤੇਰੀ ਇਹ ਜੁਰਤ, ਤੂੰ ਇਹ ਕੀਤਾ ਕੀ?
ਹੂੰ ਹੂੰ
ਉਸ ਬੰਦੇ ਨੂੰ ਸਸਪੈਂਡ ਕਰਤਾ ਜੀ।
ਜੀ
ਕੱਲਾ ਸਸਪੈਂਡ ਹੀ ਨਹੀਂ ਕੀਤਾ, ਪੁਲਿਸ ਉਹਦੇ ਮਗਰ ਪਾਤੀ।
ਹੂੰ ਹੂੰ
ਮੁਲਾਜ਼ਮ ਆਏ ਜਿਹੜੇ ਉੱਥੇ ਦੇ ਮੁਲਾਜ਼ਮ ਜਥੇਬੰਦੀ ਦੇ ਦੂਜੇ ਲੀਡਰ ਸੀ, ਉਹਨਾਂ ਨੇ ਫੈਸਲਾ ਕੀਤਾ ਕਿ ਆਪਾਂ ਇੱਥੇ ਪ੍ਰੋਟੈਸਟ ਕਰੀਏ। ਉਹਨਾਂ ਨੇ ਧਰਨਾ, ਜਲੂਸ, ਜਲਸਾ, ਮੁਜ਼ਾਹਰਾ ਕਰਨ ਦੀ ਕੋਸ਼ਿਸ਼ ਕੀਤੀ ਤੇ ਫਿਰ ਤੁਹਾਨੂੰ ਪਤਾ ਵੀ ਜਿਹੜੀ ਕਮਿਸ਼ਨਰੇਟ ਲੁਧਿਆਣਾ ਹੈ, ਉੱਥੋਂ ਦੇ ਕਮਿਸ਼ਨਰ ਸਾਹਿਬ ਸਵਪਨ ਸ਼ਰਮਾ ਸਾਹਿਬ, ਭੈੜੇ ਭੈੜੇ ਯਾਰ ਸਾਡੀ ਫੱਤੋ ਦੇ, ਕਿਹੋ ਜਿਹੇ ਬੰਦੇ ਇਹਨਾਂ ਨੇ ਪਿਕਅਪ ਕੀਤੇ, ਤੁਹਾਡੇ ਯਾਦ ਹੋਣਾ ਆਪਾਂ ਜ਼ਿਕਰ ਕੀਤਾ ਸੀ।
ਜੀ ਹੂੰ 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 ਹੂੰ
ਕੈਨੇਡਾ ਦੇ ਵਿੱਚੋਂ ਇੱਕ ਚੱਲਦਾ ਹੈ ਟੀਵੀ ਆਪਣਾ ਥੋੜਾ ਵੈਬ ਵੈਬ ਚੈਨਲ ਚੱਲਦਾ ਹੈ, ਉਸ ਵੈਬ ਚੈਨਲ ਨੇ ਇੱਕ ਆਡੀਓ ਜਿਹੜੀ ਹੈਗੀ ਆ ਉਹ ਜਨਤਕ ਕੀਤੀ ਸੀ, ਜਿਸ ਆਡੀਓ ਦੇ ਵਿੱਚ ਪੁਲਿਸ ਕਮਿਸ਼ਨਰ ਸਾਹਿਬ ਜਿਹੜੇ ਹੈਗੇ ਆ ਕਿਸੇ ਔਰਤ ਦੇ ਨਾਲ ਜਿਹੜੀ ਗੱਲਬਾਤ ਕਰਦੇ ਆ, ਉਹ ਗੱਲਬਾਤ ਕਰਦੇ ਆ, ਉਹ ਇੱਥੇ ਦੇਹ ਵਪਾਰ ਦੀਆਂ ਗੱਲਾਂ ਚੱਲਦੀਆਂ।
ਜੀ ਹੂੰ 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 ਜੀ
ਔਰ ਇਹ ਇਹਦੇ ਤੇ ਜਿਹੜਾ ਰੌਲਾ ਪਿਆ ਸੀ, ਨਾ ਮੈਂ ਇਸ ਕਰਕੇ ਲੈਤਾ, ਵੈਸੇ ਨਾਂ ਲੈਣਾ ਨਹੀਂ ਚਾਹੀਦਾ ਸੀ, ਕਿਉਂਕਿ ਉਸ ਆਡੀਓ ਨੂੰ ਸੁਣ ਕੇ ਸੁਖਪਾਲ ਸਿੰਘ ਖਹਿਰਾ ਨੇ ਕਹਿਤਾ ਸੀ ਇਹ ਆਵਾਜ਼ ਜਿਹੜੀ ਆ ਫਲਾਣੇ ਬੰਦੇ ਦੀ ਹੈ।
ਜੀ
ਔਰ ਉਹਨਾਂ ਨੇ ਭਗਵੰਤ ਮਾਨ ਨੂੰ ਇਹ ਸਵਾਲ ਕੀਤਾ ਸੀ ਕਿ ਮਾਨ ਸਾਹਿਬ ਕੀ ਤੁਸੀਂ ਇਹਦੀ ਜਾਂਚ ਕਰਾਓਗੇ?
ਹੂੰ ਹੂੰ
ਅੱਜ ਤੱਕ ਉਹਦੀ ਜਾਂਚ ਨਹੀਂ ਕਰਾਈ। ਉਹ ਬੰਦਾ ਹੁਣ ਉੱਥੇ ਪੁਲਿਸ ਕਮਿਸ਼ਨਰ ਲੱਗਿਆ ਹੋਇਆ।
ਜੀ
ਜਦੋਂ ਜਲੰਧਰ ਦੀ ਬਾਈ ਇਲੈਕਸ਼ਨ ਹੋਈ ਸੀ, ਉੱਥੋਂ ਦਾ ਇੱਕ ਐਮਐਲਏ ਦਲ ਬਦਲੀ ਕਰ ਗਿਆ ਸੀ, ਉਦੋਂ ਵੀ ਉਹ ਪੁਲਿਸ ਕਮਿਸ਼ਨਰ ਜਲੰਧਰ ਹੀ ਲੱਗਿਆ ਹੋਇਆ ਸੀ।
ਹੂੰ ਹੂੰ ਜੀ ਹੂੰ ਹੂੰ
ਔਰ ਦੱਸਦੇ ਆ ਕਿ ਜਲੰਧਰ ਦੀ ਸੀਟ ਜਿਤਾਉਣ ਦਾ ਉਹਨੇ ਠੇਕਾ ਲਿਆ ਸੀ।
ਜੀ।
ਹੁਣ ਇਹ ਸੀਟ ਜਿਤਾਉਣੀ ਹੈ, ਇਹਦਾ ਠੇਕਾ ਵੀ ਕਹਿੰਦੇ ਉਹਨੂੰ ਦਿੱਤਾ। ਕੁਲਦੀਪ ਸਿੰਘ ਚਾਹਲ ਉੱਥੇ ਜਿਹੜਾ ਕਮਿਸ਼ਨਰ ਹੁੰਦਾ ਸੀ, ਉਹਨੂੰ ਬਦਲ ਦਿੱਤਾ। ਲਓ ਜੀ, ਜਿੱਥੇ ਉਹ ਕਮਿਸ਼ਨਰ ਹੋਵੇ ਤੇ ਮੁਲਾਜ਼ਮ ਉੱਥੇ ਮਤਲਬ ਜਿਹੜੀ ਹੈਗੀ ਆਮ ਆਦਮੀ ਪਾਰਟੀ ਦੇ ਖਿਲਾਫ ਪ੍ਰੋਟੈਸਟ ਕਰਨ, ਤੇ ਫਿਰ ਇਹਨੂੰ ਬਰਦਾਸ਼ਤ ਕੌਣ ਕਰਦਾ?
ਹੂੰ ਹੂੰ ਜੀ।
ਉੱਥੇ ਜੀ ਫਿਰ ਪੁਲਿਸ ਦੀਆਂ ਧਾੜਾਂ ਭੇਜਤੀਆਂ ਤੇ ਯੂਨੀਵਰਸਿਟੀ ਪੁਲਿਸ ਛਾਉਣੀ ਚ ਤਬਦੀਲ ਕਰਤੀ।
ਜੀ।
ਤੇ ਨਾਲ ਦੀ ਨਾਲ ਹੀ ਫਿਰ ਉਹਨਾਂ ਨੇ ਜੀ ਮੰਗਲਵਾਰ ਨੂੰ ਚੁਣੌਤੀ ਦੇਤੀ ਮੁਲਾਜ਼ਮਾਂ ਨੇ ਕਿ ਭਾਈ ਅਸੀਂ ਤੁਹਾਨੂੰ ਦਿੰਦੇ ਹਾਂ ਤਿੰਨ ਦਿਨਾਂ ਦਾ ਅਲਟੀਮੇਟਮ, ਤਿੰਨ ਦਿਨਾਂ ਦੇ ਵਿੱਚ ਵਿੱਚ ਜਾਂ ਤਾਂ ਕਰ ਦਿਓ ਅਮਰੀਕ ਸਿੰਘ ਨੂੰ ਬਹਾਲ, ਤੇ ਜੇ ਬਹਾਲ ਨਾ ਕੀਤਾ ਤਾਂ ਫਿਰ ਅਸੀਂ ਯੂਨੀਵਰਸਿਟੀ ਜਾਮ ਕਰ ਦਿਆਂਗੇ।
ਹੂੰ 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 ਜੀ।
ਔਰ ਇਹ ਯੂਨੀਵਰਸਿਟੀ ਮੈਂ ਇਹ ਵੀ ਦੱਸ ਦਵਾਂ ਕਿ ਇਹ ਲੁਧਿਆਣਾ ਪੱਛਮੀ ਚ ਪੈਂਦੀ ਹੈ, ਜਿੱਥੇ ਚੋਣ ਹੋ ਰਹੀ ਹੈ ਉੱਥੇ ਪੈਂਦੀ ਹੈ।
ਹੂੰ ਹੂੰ
ਚੰਦੀ ਸਾਹਿਬ, ਤੁਹਾਡਾ ਤਾਂ ਇਲਾਕਾ, ਤੁਹਾਨੂੰ ਪਤਾ ਵੀ ਇਹ ਇਲਾਕਾ ਉਹੀ ਆ ਗਿਆ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਔਰ ਇੱਥੇ ਜਿਹੜੇ ਮੁਲਾਜ਼ਮ ਤਬਕੇ ਨੂੰ ਦੇਖੀਏ ਆਪਾਂ, ਬਹੁਤ ਵੱਡਾ ਵੋਟ ਬੈਂਕ ਹੈ ਉਹਨਾਂ ਮੁਲਾਜ਼ਮਾਂ ਦਾ।
ਜੀ।
ਮੈਨੂੰ ਸਮਝ ਨਹੀਂ ਪੈਂਦੀ ਕਿ ਆਮ ਆਦਮੀ ਪਾਰਟੀ ਦੀ ਇੰਟੈਲੀਜੈਂਸ ਇਹਨਾਂ ਨੂੰ ਕੀ ਦੱਸਦੀ ਹੈ ਕਿ ਐਡੇ ਵੱਡੇ ਵੋਟ ਬੈਂਕ ਨੂੰ ਤੁਸੀਂ ਖਰਾਬ ਕਰ ਰਹੇ ਹੋ।
ਹੂੰ ਹੂੰ
ਇਹ ਵੋਟ ਬੈਂਕ ਤਾਂ ਤੁਹਾਡੇ ਖਿਲਾਫ ਜਾਊਗਾ ਜਾਊਗਾ ਜਦੋਂ ਤੁਸੀਂ ਉਹਦੇ ਉਹਨਾਂ ਦੇ ਆਗੂ ਨੂੰ, ਜਿਹੜਾ ਬੰਦਾ ਨੈਤਿਕਤਾ ਦੀ ਖਾਤਰ ਲੜਾਈ ਲੜ ਰਿਹਾ ਹੈ, ਆਪਣੇ ਹੱਕਾਂ ਦੀ ਖਾਤਰ ਲੜਾਈ ਲੜ ਰਿਹਾ, ਤੁਸੀਂ ਉਸ ਬੰਦੇ ਨੂੰ ਸਸਪੈਂਡ ਕਰ ਦਿਓ।
ਜੀ। ਹੂੰ ਹੂੰ
ਲਓ ਜੀ, ਜਦੋਂ ਉਹਨਾਂ ਨੇ ਅਲਟੀਮੇਟਮ ਦਿੱਤਾ ਵੀ ਇਹ ਲਓ ਜੀ, ਅਸੀਂ ਮੰਗਲਵਾਰ ਨੂੰ ਅਲਟੀਮੇਟਮ ਦਿੱਤਾ ਤੇ ਬੁੱਧਵਾਰ, ਵੀਰਵਾਰ ਬੀਤੇ ਕੱਲ ਜਿਹੜਾ ਹੈਗਾ ਉਹਦਾ ਅਲਟੀਮੇਟਮ ਪੂਰਾ ਹੁੰਦਾ ਸੀ।
ਹੂੰ ਹੂੰ
ਤੇ ਫਿਰ ਜਿਹੜੇ ਉੱਥੋਂ ਦੇ ਵਾਈਸ ਚਾਂਸਲਰ ਹੈ ਗੋਸਲ ਸਾਹਿਬ, ਮੈਨੂੰ ਬੜੇ ਸਖਤ ਸ਼ਬਦ ਵਰਤਣੇ ਪੈ ਰਹੇ ਆ ਪਰ ਮੈਂ ਵਰਤਣਾ ਨਹੀਂ, ਉਹਨਾਂ ਨੇ ਥੁੱਕਿਆ ਚੱਟ ਲਿਆ।
ਜੀ। ਹੂੰ
ਉਹ ਕਹਿੰਦੇ ਮੁਲਾਜ਼ਮਾਂ ਨੂੰ ਕਹਿੰਦੇ ਐ ਕਰੋ, ਬਲਦੇਵ ਸਿੰਘ ਤੋਂ ਆਪਣੇ ਅਮਰੀਕ ਸਿੰਘ ਤੋਂ ਅਰਜ਼ੀ ਦਵਾ ਦਿਓ।
ਹੂੰ
ਅਰਜ਼ੀ ਚੋਂ ਕਹਿੰਦੇ ਕਿ ਮੈਂ ਬੇਗੁਨਾਹ, ਮੇਰਾ ਕੋਈ ਕਸੂਰ ਨਹੀਂ।
ਜੀ।
ਉਹਨੇ ਜੀ ਅਰਜ਼ੀ ਫੜਾਤੀ, ਅਰਜ਼ੀ ਲੈ ਲਈ ਤੇ ਅਰਜ਼ੀ ਦੇ ਵਿੱਚ ਕਹਿੰਦੇ ਜੀ ਸਿੱਖ ਕਮੇਟੀ ਬਣਾਤੀ ਤੇ ਕਮੇਟੀ ਨੇ ਕਹਿਤਾ ਇਹ ਬੇਗੁਨਾਹ ਹੈ।
ਹੂੰ ਹੂੰ ਜੀ।
ਚੰਦੀ ਸਾਹਿਬ, ਸਵਾਲ ਹੁਣ ਇਹ ਪੈਦਾ ਹੁੰਦਾ ਕਿ ਜੇ ਉਹ ਬੇਗੁਨਾਹ ਸੀ ਉਹਨੂੰ
ਬਿਲਕੁਲ ਜੀ।
ਵਾਈਸ ਚਾਂਸਲਰ ਦੇ ਕੋਲੇ ਕੋਈ ਨੈਤਿਕ ਜ਼ਿੰਮੇਵਾਰੀ ਹੈਗੀ ਕਿ ਉਹ ਐਗਰੀਕਲਚਰ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਲੈ ਜੇ ਜਿਹਨੇ ਕਿਸਾਨਾਂ ਦੀ ਸੇਵਾ ਕਰਨੀ ਹੈ, ਉਹ ਕਿਸਾਨਾਂ ਨੂੰ ਕੀ ਕੀ ਫੈਸਿਲਿਟੀ ਦੇਊਗਾ ਜਿਹੜਾ ਬੰਦਾ ਇੰਨਾ ਨਿਕੰਮਾ ਹੈ, ਜਿਹਨੇ ਪੜਤਾਲ ਪੜਤਾਲ ਕੀਤੀ ਤੋਂ ਆਪਣੇ ਮੁਲਾਜ਼ਮ ਨੂੰ ਸਸਪੈਂਡ ਕਰਤਾ ਤਾਂ ਕਿ ਆਮ ਆਦਮੀ ਪਾਰਟੀ ਦੇ ਇੱਕ ਲੀਡਰ ਨੂੰ ਖੁਸ਼ ਕੀਤਾ ਜਾ ਸਕੇ।
ਹੂੰ ਜੀ। ਜੀ।
ਹੁਣ ਚੰਦੀ ਸਾਹਿਬ, ਜਦੋਂ ਇਹੋ ਜਿਹੇ ਹਾਲਾਤ ਬਣ ਜਾਣ, ਇਹੋ ਜਿਹੇ ਹਾਲਾਤਾਂ ਦੇ ਵਿੱਚ ਤੁਸੀਂ ਦੇਖੋ ਕਿ ਫਿਰ ਬੰਦਿਆਂ ਦੀ ਹਾਲਤ ਕੀ ਹੁੰਦੀ ਹੈ।
ਹੂੰ ਹੂੰ ਜੀ।
ਇਹਨਾਂ ਹਾਲਾਤਾਂ ਦੇ ਵਿੱਚ ਫਿਰ ਉਹਨੇ ਕਹਿਤਾ ਲਓ ਜੀ ਅਸੀਂ ਇਹਨੂੰ ਬਹਾਲ ਕਰ ਦਿੰਦੇ ਹਾਂ। ਇਧਰੋਂ ਬਦਕਿਸਮਤੀ ਵਿਚਾਰਾ ਉਹਦੀ ਅਮਰੀਕ ਸਿੰਘ ਦੀ ਇਹ ਸੀ ਕਿ ਉਹਦੀ ਵਾਈਫ ਗੁਰਦੇ ਦੀ ਪੇਸ਼ੈਂਟ ਸੀ।
ਜੀ।
ਉਹਦਾ ਚੰਡੀਗੜ੍ਹ ਦੇ ਵਿੱਚ ਜਿਹੜਾ ਗੁਰਦਾ ਟ੍ਰਾਂਸਪਲਾਂਟ ਹੋ ਰਿਹਾ ਸੀ ਪੀਜੀਆਈ ਦੇ ਵਿੱਚ, ਉਹ ਵਿਚਾਰੀ ਉੱਥੇ ਸੀ।
ਹੂੰ ਹੂੰ ਜੀ।
ਜਦੋਂ ਉਹਨੂੰ ਇਹ ਪਤਾ ਲੱਗਿਆ ਕਿ ਘਰ ਵਾਲੇ ਨੂੰ ਤਾਂ ਸਸਪੈਂਡ ਕਰਤਾ, ਅੰਦਾਜ਼ਾ ਲਾਓ ਤੁਸੀਂ ਕਿ ਬੰਦੇ ਦੀ ਘਰ ਵਾਲੀ ਡੈਥ ਬੈੱਡ ਤੇ ਪਈ ਹੋਵੇ, ਬੰਦਾ ਆਪਦੇ ਯੂਨੀਵਰਸਿਟੀ ਦੇ ਚੰਗੇ ਮਾਹੌਲ ਦੇ ਲਈ ਲੜਾਈ ਲੜ ਰਿਹਾ ਹੋਵੇ, ਆਪਣੇ ਮੁਲਾਜ਼ਮਾਂ ਦੇ ਹੱਕਾਂ ਦੀ ਖਾਤਰ ਲੜਾਈ ਲੜ ਰਿਹਾ ਹੋਵੇ, ਉਹ ਬੰਦਾ ਕਿੱਡਾ ਮਹਾਨ ਹੋਊਗਾ, ਉਹ ਕਿੱਡਾ ਯੋਧਾ ਬੰਦਾ।
ਜੀ। ਬਿਲਕੁਲ ਜੀ। ਹੂੰ ਹੂੰ ਬਿਲਕੁਲ ਜੀ।
ਮੈਂ ਤਾਂ ਸਲਾਮ ਕਰਦਾ ਉਹੋ ਜਿਹੇ ਬੰਦੇ ਨੂੰ।
ਹੂੰ ਹੂੰ
ਲਓ ਜੀ, ਉਹ ਬੀਤੀ ਰਾਤ ਉਹਦੀ ਵਿਚਾਰੀ ਦੀ ਡੈਥ ਹੋ ਗਈ।
ਜਦੋਂ ਉਹਦੀ ਮੌਤ ਹੋ ਗਈ ਤੇ ਉਹਦੀ ਮੌਤ ਹੋਣ ਦਾ ਨਤੀਜਾ ਇਹ ਹੋਇਆ ਵੀ ਹਾਹਾਕਾਰ ਮਚ ਗਈ ਯੂਨੀਵਰਸਿਟੀ 'ਚ।
ਜੀ।
ਹੁਣ ਉਹਨਾਂ ਨੇ ਫੈਸਲਾ ਕਰ ਲਿਆ ਕਿ ਯੂਨੀਵਰਸਿਟੀ ਦੇ ਸਾਰੇ ਜਿਹੜੇ ਹੈਗੇ ਯੂਨੀਅਨ ਦੇ ਲੋਕ ਉਹਨਾਂ ਦੇ, ਕਿ ਅਸੀਂ ਇਸ ਬੀਬੀ ਦਾ ਸੰਸਕਾਰ ਨਹੀਂ ਕਰਾਂਗੇ ਜਿੰਨੀ ਦੇਰ ਤੱਕ ਦੋਸ਼ੀ ਦੇ ਖਿਲਾਫ ਕਾਰਵਾਈ ਨਹੀਂ ਹੁੰਦੀ।
ਜੀ।
ਇਹ ਇੱਕ ਬਹੁਤ ਵੱਡਾ ਜਿਹੜਾ ਹੈਗਾ ਸੰਕਟ ਖੜਾ ਹੋ ਗਿਆ ਆਮ ਆਦਮੀ ਪਾਰਟੀ ਵਾਸਤੇ।
ਹੂੰ ਹੂੰ
ਤੇ ਫਿਰ ਜਦੋਂ ਕਹਿੰਦੇ ਹੁੰਦੇ ਆ ਨਾ ਵੀ ਜਦੋਂ ਮੌਕਾ ਮਿਲੇ ਬੰਦੇ ਨੂੰ ਮੌਕਾ ਇਸ ਦਾ ਇਸਤੇਮਾਲ ਕਰਦਾ ਹੀ ਹੈ।
ਬਿਲਕੁਲ।
ਭਾਰਤ ਭੂਸ਼ਣ ਆਸ਼ੂ ਨੇ ਨਾਲ ਦੀ ਨਾਲ ਹੀ ਮਤਲਬ ਇਸ ਮਾਮਲੇ ਨੂੰ ਹੱਥ 'ਚ ਲੈ ਲਿਆ।
ਹੂੰ ਹੂੰ
ਭਾਰਤ ਭੂਸ਼ਣ ਆਸ਼ੂ ਨੇ ਭਾਵੇਂ ਜਿਹੜੀ ਹੈਗੀ ਜਿਹੜੀ ਆਪਾਂ ਕਹਿੰਦੇ ਹੁੰਦੇ ਆ ਵੀ ਹੇਠਲੇ ਦਰਜੇ ਦੀ ਰਾਜਨੀਤੀ ਉਹ ਨਹੀਂ ਕੀਤੀ, ਉਹਨੇ ਇਲਜ਼ਾਮਬਾਜ਼ੀ ਕੋਈ ਨਹੀਂ ਲਾਈ, ਲੇਕਿਨ ਸਭ ਤੋਂ ਪਹਿਲਾਂ ਉਹ ਉਸ ਪਰਿਵਾਰ ਦੇ ਨਾਲ ਅਫਸੋਸ ਪ੍ਰਗਟ ਕਰਨ ਵਾਸਤੇ ਗਏ।
ਜੀ। ਜੀ।
ਤੇ ਚੰਦੀ ਸਾਹਿਬ, ਜਦੋਂ ਆਪਾਂ ਕਿਸੇ ਦੇ ਦੁੱਖ ਦੇ ਵਿੱਚ ਸ਼ਰੀਕ ਹੋਈਏ, ਸਾਡੇ ਸਮਾਜ ਦਾ ਇਹ ਦਸਤੂਰ ਹੈ ਕਿ ਜਦੋਂ ਆਪਾਂ ਕਿਸੇ ਦੇ ਦੁੱਖ ਦੇ ਵਿੱਚ ਸ਼ਰੀਕ ਹੋਈਏ, ਭਾਵੇਂ ਦੁਸ਼ਮਣ ਵੀ ਹੋਵੇ, ਤੇ ਬੰਦਾ ਆਪਣੀ ਦੁਸ਼ਮਣੀ ਭੁੱਲ ਜਾਂਦਾ ਹੁੰਦਾ, ਉਹਦੇ ਪ੍ਰਤੀ ਉਹ ਉਲਾਰ ਹੋ ਜਾਂਦਾ ਹੈ।
ਜੀ। ਜੀ ਜੀ। ਬਿਲਕੁਲ ਜੀ।
ਸੋ ਮੈਨੂੰ ਇਹ ਲੱਗਦੀ ਹੈ ਕਿ ਜਿਹੜਾ ਇਹਨਾਂ ਨੇ ਪੰਗਾ ਲਿਆ, ਇਹ ਤਾਂ ਸੁਪਰੀਮੋ ਸਾਹਿਬ ਨੂੰ ਪਾਰਲੀਮੈਂਟ 'ਚ ਭੇਜਣ ਦੀ ਗੱਲ ਕਰਦੇ ਹੈ, ਕਿਤੇ ਇਹ ਨਾ ਹੋ ਜੇ ਕਿ ਲੁਧਿਆਣਾ ਪੱਛਮੀ 'ਚ ਟਾਪੂ ਉਲਟਾ ਲੱਗ ਜੇ, ਉੱਥੇ ਕੁਝ ਵੀ ਹੋ ਸਕਦਾ ਹੈ।
ਹੂੰ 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 ਹੂੰ
ਕਿਉਂਕਿ ਮੇਰੇ ਖਿਆਲ ਮੁਤਾਬਕ ਜੇ ਬਾਹਲੀ ਨਹੀਂ ਪੰਜ ਸੱਤ ਹਜ਼ਾਰ ਵੋਟ ਤਾਂ ਜਿਹੜੀ ਹੈ ਯੂਨੀਵਰਸਿਟੀ ਦੀ ਹੋਊਗੀ ਹੋਊਗੀ, ਔਰ ਇਹ ਜੀ ਇਲੈਕਸ਼ਨ ਦੇ ਵਿੱਚ ਪੰਜ ਸੱਤ ਹਜ਼ਾਰ ਵੋਟ ਬਹੁਤ ਮੈਟਰ ਕਰਦੀ ਹੈ, ਕਿਉਂਕਿ ਉਹ ਲੋਕ ਜਿਹੜੇ ਉਹਨਾਂ ਦੀ ਆਪਦੀ ਵੋਟ ਨਹੀਂ, ਉਹ ਸਾਰੇ ਦੇ ਸਾਰੇ ਲੁਧਿਆਣੇ ਦੇ ਆਲੇ ਦੁਆਲੇ ਦੇ ਹੀ ਹੈ, ਉਹਨਾਂ ਪਿੰਡਾਂ ਦੇ ਵਿੱਚ ਹੀ ਰਹਿੰਦੇ ਆ, ਸ਼ਹਿਰ ਦੇ ਵਿੱਚ ਰਹਿੰਦੇ ਆ, ਤੇ ਉਹ ਆਪਣੇ ਆਲੇ ਦੁਆਲੇ ਨੂੰ ਵੀ ਪ੍ਰਭਾਵਿਤ ਕਰ ਸਕਦੇ ਆ।
ਬਿਲਕੁਲ ਜੀ। ਹੂੰ ਹੂੰ ਜੀ।
ਸੋ ਇਹ ਘਟਨਾਕ੍ਰਮ ਹੈ ਜੀ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦਾ। ਤੇ ਉੱਥੇ ਦੱਸਿਆ ਗਿਆ ਕਿ ਜਿਹੜੇ ਸੁਪਰੀਮੋ ਸਾਹਿਬ ਹੈ, ਇਹ ਇਹਨਾਂ ਦੇ ਬੜਾ ਕਹਿੰਦੇ ਉਹ ਪਰਮਵੀਰ ਜਿਹੜਾ ਹੈਗਾ, ਉਹ ਮੁੰਡਾ ਜਿਹੜਾ ਹੈਗਾ ਜਿਹਦੀ ਜਿਹਦੇ ਤੇ ਇਲਜ਼ਾਮ ਲੱਗਿਆ ਉਹ ਚੇਅਰਮੈਨ ਤੇ, ਕਹਿੰਦੇ ਜੀ ਸੁਪਰੀਮੋ ਸਾਹਿਬ ਦੇ ਵੀ ਬੜਾ ਨੇੜੇ ਹੈ, ਤੇ ਮਾਨ ਸਾਹਿਬ ਨੂੰ ਵੀ ਕਹਿੰਦੇ ਉਹ ਬਗੈਰ ਇਜਾਜ਼ਤ ਤੋਂ ਮਿਲ ਲੈਂਦਾ, ਉਹਨੂੰ ਕੋਈ ਇਜਾਜ਼ਤ ਲੈਣ ਦੀ ਲੋੜ ਨਹੀਂ ਪੈਂਦੀ, ਮੁੱਖ ਮੰਤਰੀ ਸਾਹਿਬ ਨੂੰ ਜਦੋਂ ਚਾਹੇ ਮਿਲ ਲੈਂਦਾ।
ਹੂੰ ਹੂੰ ਜੀ। ਹੂੰ ਹੂੰ ਜੀ। ਹੂੰ ਹੂੰ
ਇੰਨਾ ਪਾਵਰਫੁਲ ਬੰਦਾ ਹੋਵੇ ਔਰ ਉਹਦੇ ਨਾਲ ਪੰਗਾ ਲਿਆ ਹੋਵੇ, ਉਹਨੇ ਪੰਗਾ ਲਿਆ ਹੋਵੇ ਯੂਨੀਵਰਸਿਟੀ ਦੇ ਵਿੱਚ, ਤੇ ਸਾਡੇ ਲਈ ਇਹ ਵੀ ਚੰਦੀ ਸਾਹਿਬ ਮੈਂ ਸਮਝਦਾ ਵੀ ਪੰਜਾਬੀਆਂ ਲਈ ਸ਼ਰਮ ਦੀ ਗੱਲ ਹੈ ਕਿ ਇਹੋ ਜਿਹੇ ਬੰਦੇ ਆਮ ਆਦਮੀ ਪਾਰਟੀ ਨੇ ਚੱਕ ਚੱਕ ਕੇ ਉੱਤੇ ਉੱਚੇ ਉੱਚੇ ਅਹੁਦੇ ਤੇ ਲਾਏ ਹੋਏ ਹੈ।
ਜੀ। ਬਿਲਕੁਲ ਜੀ।
ਆਮ ਤੌਰ ਤੇ ਜਦੋਂ ਕਿਸੇ ਬੰਦੇ ਕਿਸੇ ਬੰਦੇ ਨੂੰ ਕੋਈ ਅਹੁਦਾ ਦਿੱਤਾ ਜਾਂਦਾ ਨਾ, ਚੇਅਰਮੈਨੀ ਵਗੈਰਾ ਦਾ, ਉਪ ਚੇਅਰਮੈਨੀ ਵਗੈਰਾ ਦਾ, ਉਹਦੀ ਚੰਦੀ ਸਾਹਿਬ ਮਤਲਬ ਜਿਹੜੀ ਹੈਗੀ ਆ ਵੈਰੀਫਿਕੇਸ਼ਨ ਕਰਾਉਂਦੇ ਆ, ਕਰੈਕਟਰ ਵੈਰੀਫਿਕੇਸ਼ਨ, ਕਿ ਪਤਾ ਕਰ ਲਓ ਬੰਦਾ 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 ਕਿਹੋ ਜਿਹਾ ਹੈ।
ਜੀ। ਹਾਂਜੀ ਹਾਂਜੀ ਬਿਲਕੁਲ ਜੀ। ਹੂੰ ਹੂੰ।
ਤੇ ਜਿਹਦੀ ਕਰੈਕਟਰ ਦੇ ਉੱਤੇ ਹੀ ਮਤਲਬ ਕੋਈ ਆਂਚ ਆਉਂਦੀ ਹੋਵੇ, ਉਹਨੂੰ ਚੱਕ ਕੇ ਤੁਸੀਂ ਲਾ ਰਹੇ ਹੋ, ਇਹਦਾ ਮਤਲਬ ਇਹ ਹੈ ਕਿ ਤੁਸੀਂ ਆਪਦੇ ਪੈਰ ਆਪ ਕੁਹਾੜੀ।